ਸਾਲੋ ਜਿਹੜੀ ਸਰਕਾਰਾਂ ਆਪਣੇ ਆਪ ਨੂੰ ਬਾਹਰ ਕੱਢਣ ਨੂੰ ਫਿਰਨਦੀਆਂ ਨੇ ਮੈਂ ਕਿ ਜਿਹੜਾ ਰੱਖਰਖਾਲ ਲੈਣਦੇ ਨੇ ਨਾ ਇੱਕ ਆਪਣਾ ਛੋਛਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਵਾ ਸਰਕਾਰਾਂ ਨੂੰ ਆਪਣੇ ਹੱਥੋਂ ਛੱਡਣ ਦੀ ਤਿਆਰੀ 'ਚ ਬੈਠੀ ਆ ਕਿਉਂਕਿ ਪਿਛੇ ਵੇਖੋ ਤੁਸੀਂ 26 ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀ ਸਰਕਾਰ ਨੇ ਭੰਗ ਕਰਤੀਆਂ ਮਾਰਕੀਟ ਕਮੇਟੀਆਂ ਭੰਗ ਦਾ ਮਤਲਬ ਵੀ 26 ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ ਉਹ ਮਾਰਕੀਟ ਕਮੇਟੀ ਇੱਕ ਬਟਾਲਾ ਮਾਰਕੀਟ ਤੋਂ ਮੈਂ ਕਿਹਾ ਉਹ ਥੋੜੇ ਉਹ ਕਿੰਨਾ ਮੰਡੀ ਸਿਸਟਮ ਆ ਇੱਕ ਬਟਾਲੇ ਦੀ ਪੱਕੀ ਮੰਡੀ ਆਉਂਦੀ ਫਤੇਗੜ ਦੀ ਆਉਂਦੀ ਡੇਰਾ ਕਲਾਂ ਨੌਰ ਠੀਕਾ ਜਿਹੜੀਆਂ ਕੱਚੀਆਂ ਮੰਡੀਆਂ ਨੇ ਜਿੱਦਾਂ ਨਸ਼ਾਰੇ ਦੀ ਹੋ ਗਈ ਵਡਾਲਾ ਗ੍ਰੰਟੀਆਂ ਦੀ ਹੋ ਗਈ ਕਾਦੀਆਂ ਦੀ ਮੰਡੀਆਂ ਹੋ ਗਿਆ ਇੱਕ ਇੱਕ ਮਾਰਕੀਟ ਕਮੇਟੀ ਭਾਂਗੋ ਨਾਲ ਕਿੰਨਾ ਮੰਡੀ ਸਿਸਟਮ ਜਿਹੜਾ ਖਤਮ ਹੋ ਜਾਣਾ ਹੋਈ ਤੇ ਜਿਹੜਾ ਸਰਕਾਰ ਸਿੱਧਾ ਇੱਥੇ ਮਾਲਾਂ ਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਕੋਸ਼ਿਤ ਕਰ ਦਿੱਤਾ ਗਿਆ ਵਾ ਜਿਹੜਾ ਸਰਕਾਰੀ ਕਦਮ ਹੁੰਦਾ ਕਦੀ ਮਾਰਕੀਟ ਯਾਰਡ ਕੋਸ਼ਿਤ ਨਹੀਂ ਹੁੰਦਾ ਤੁਸੀਂ ਪੰਜ ਸੱਤ ਦੇ ਸਰਕਾਰੀ ਕਦਮ ਵੇਖ ਲਓ ਵੇਅਰ ਹਾਊਸ ਦੇ ਵੇਖ ਲਓ ਐਫਸੀ ਦੇ ਵੇਖ ਲਓ ਜਿਹੜੇ ਪਹਿਲੇ ਨੇ ਉਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਸੀ ਵੇਚਦਾ ਮਾਲ ਮੰਡੀ ਚੋਂ ਚੋਕ ਉਥੇ ਲੱਗਦਾ ਸੀ ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਕੋਸ਼ਿਸ਼ ਕਰਤਾ ਵਾ ਵਾਪਸ ਕਰਨਾ ਨੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ ਅਜੇ ਵੀ ਜਿਹੜੀਆਂ ਵੀ ਚੋਕਾਂ ਚ ਮੰਡੀਆਂ ਨੇ ਨਾ ਉਹ ਭੰਗ ਕੇ ਕਿਹਾ ਜਿੱਦਾਂ ਸ਼ਹਿਰੀ ਦੀ ਮੰਡੀ ਭੰਗਾ ਉਹ ਨਹੀਂ ਹੈ ਨਾ ਇਹ ਦੁਬਾਰਾ ਡੀਸੀ ਇਹਨਾਂ ਨੇ ਹੁਕਮ ਦਿੱਤਾ ਵੀ ਇਹ ਚੱਲਣਗੀਆਂ ਇਸ ਕਰਕੇ ਇਹ ਜਿਹੜਾ ਪ੍ਰੋਸਟੈਟਸ ਹਲੋਨ ਦੇ ਬਾਅਦ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਵਾ ਇੱਥੇ ਨਾ ਆਇਆ ਆਵੇ ਇਹਦੇ ਨਾਲ ਦੂਜੇ ਘਾਰ ਜੁੜਿਆ ਹੋਇਆ ਇਹਦੇ ਨਾਲ ਜਿਹੜਾ ਫ੍ਰੀ ਉਹ ਬਿਲਕੁਲ ਨਹੀਂ ਮਿਲਦਾ ਉਹ ਵੀ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤਾਂ ਸਰਕਾਰ ਕਿਵੇਂ ਦੇਊਗੀ ਫ੍ਰੀ ਸਰਕਾਰ ਨੇ ਬਿਲਕੁਲ ਨਹੀਂ ਦੇਣਾ ਸਰਕਾਰ ਦੇ ਪਿਛੇ ਸਕੀਮ ਲਿਆਂਦੀ ਹੋਈ ਹੈ ਉਹ ਪਿਛੇ ਲਗਾਈ ਹੋਈ ਹੈ ਕਿ 2 ਰੁਪਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟਲ ਕਣਕ ਲੈਂਦੇ ਹੋ ਉਹ ਤੁਹਾਡੇ ਖਾਤਿਆਂ 'ਚ 200 ਰੁਪਏ ਪਾ ਦਾਂਗੇ ਤੇ ਤੁਸੀਂ ਉਹਦਾ ਆਟਾ ਲੈ ਲਿਓ ਤੁਸੀਂ ਉਹਦਾ ਆਟਾ ਲੈਣ ਜਾਣਗੇ ਦੁਕਾਨ ਤੋਂ ਆਟਾ 50 60 ਰੁਪਏ ਮਿਲਦਾ ਤੇ ਉਹ ਆਟਾ ਲੈਣ ਗਿਆ ਜਿਹੜਾ ਵਿਅਕਤੀ ਆ ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਕ ਵੀ ਵਿੱਚੋਂ ਲਾਵੇ ਇਸ ਕਰਕੇ ਉਹ ਪਥਮਰੀ ਦਾ ਸ਼ਿਕਾਰ ਹੋ ਜੇ ਲੋਕ ਬਹੁਤ ਸਾਰੇ ਇਹਦੇ ਨਾਲ ਮੇਨ ਮਕਸਦ ਇਹ ਹੈ ਕਿ ਇਹਨਾਂ ਸਾਈਲੂਆਂ ਦਾ ਕੋਈ ਪੰਗਾ ਹਲ ਕੀਤਾ ਜਾਏ ਕਿਉਂਕਿ ਸਰਕਾਰ ਜਦੋਂ ਮਰਜ਼ੀ ਚਾਹੁੰਦੀ ਹੈ ਨੋਟੀਫਿਕੇਸ਼ਨ ਜਾਰੀ ਕਰਕੇ ਮੰਡੀਆਂ ਨੂੰ ਖਤਮ ਕਰਕੇ ਫਿਰ ਸ਼ੁਰੂ ਕਰ ਦਿੰਦੀ ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਆ ਫੇਰ ਉਹ ਵਾਪਸ ਲੈ ਲੇ ਨੇ ਹੁਣ ਫੇਰ ਇਹਨਾਂ ਵਾਪਸ ਲੈ ਲਿਆ ਪਰ ਇਹਦਾ ਕੋਈ ਪੱਕਾ ਹੱਲ ਜਾ ਕੇ ਸਰਕਾਰੇ ਕੋ ਆਪਣੇ ਕੰਟਰੋਲ ਚ ਲਾਵੇ ਜੇ ਸਰਕਾਰ ਕੰਟਰੋਲ ਚ ਨਹੀਂ ਲੈਂਦੀ ਇਹ ਪਧਰੇ ਹੀ ਕਰਨੇ ਪੈਣਗੇ ਫਿਰ ਉਹੋ ਤੇ ਕੋਈ ਮੈਨੂੰ ਹੱਲ ਲੱਗਦਾ ਨਹੀਂ ਇਹਦਾ ਫਿਰ ਕੀ ਕਰੀਏ ਲੱਗਦਾ ਹੈ ਇਹ ਇੱਕ ਮੀਜ਼ੀ ਕਰਨ ਵਾਲਾ ਪਾਸੇ ਇਹਦਾ ਨੁਕਸਾਨ ਹੋ ਸਕਦਾ ਬਿਲਕੁਲ ਬਹੁਤ ਵੱਡਾ ਨੁਕਸਾਨ ਹੈ ਇਸੇ ਕਰਕੇ ਕਿ ਪਹਿਲਾਂ ਸਾਰੇ ਲੋਕ ਕੋਰਟ ਤੇ ਕਿਉਂਕਿ ਇਹਦਾ ਜਿਹੜਾ ਨੁਕਸਾਨ ਹੈ ਕਿਸਾਨਾਂ ਨੂੰ ਤੇ ਬਾਅਦ ਵਿੱਚ ਹੁੰਦਾ ਹੈ ਪਹਿਲਾਂ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੁੰਦਾ ਹੈ ਕਿਉਂਕਿ ਜਿੱਤਰਾ ਉਹਨ ਵੇਚ ਲੋ ਮਾਰਕਲ ਚ ਨੇ ਸੇਲ ਕੀਤੇ 20 ਰੁਪਏ ਖਰੀਦ ਕੇ 200 ਰੁਪਏ ਵੇਚੇ ਆਪਾਂ ਲੋਕਾਂ ਨੂੰ ਮਹਿੰਗੇ ਮਿਲੇ ਸਾਨੂੰ ਤੇ ਕਿਸਾਨ ਤੇ ਕਿਸਾਨ ਕਿਸੇ ਕੋ ਸਮਝ ਚੁੱਕੇ ਆ ਕਿ ਜਿਹੜਾ ਨੁਕਸਾਨ ਸਾਨੂੰ ਹੋਣਾ ਪਰ ਜਿਨ੍ਹਾਂ ਨੂੰ ਪਹਿਲਾਂ ਨੁਕਸਾਨ ਹੋਣਾ ਵਾ ਉਹਨਾਂ ਨੂੰ ਸਮਝਣ ਦੀ ਲੋੜ ਆ ਕਿਉਂਕਿ ਆਰਪੀਏ ਖਤਮ ਹੋਣੇ ਆ ਲੇਬਰ ਜਿਹੜੀ ਮੰਡੀਆਂ ਚ ਖਤਮ ਹੋਣੀਆਂ ਜਿਹੜੀਆਂ ਛੋਟੀਆਂ ਬਤਾਨਾ ਮੰਡੀਆਂ ਚੱਲਦੀਆਂ ਉਹ ਖਤਮ ਹੋਣੀਆਂ ਕਿਉਂਕਿ ਮੰਡੀਆਂ ਹੀ ਖਤਮ ਹੋ ਜਾਣੀਆਂ ਜਿੱਥੋਂ ਸਾਨੂੰ ਤੇ ਇਹ ਨੁਕਸਾਨ ਨਾ ਕਿ ਜਦੋਂ ਵੱਡਾ ਨੁਕਸਾਨ ਆ ਜਦੋਂ ਸਰਕਾਰ ਵਿੱਚੋਂ ਨਿਕਲ ਜਾਂਦੀ ਹੈ ਕਈ ਵਾਰ ਗੱਲ ਹੋਈ ਇਹਨਾਂ ਦੇ ਆਪਣਾ ਨਾ ਉਹ ਕਹਿੰਦੇ ਕਿ ਤੁਹਾਨੂੰ ਕੀ ਨੁਕਸਾਨ ਆ ਦੇਖੋ ਵੱਡਾ ਨੁਕਸਾਨ ਤੇ ਜਦੋਂ ਸਰਕਾਰ ਵਿੱਚੋਂ ਨਿਕਲ ਗਈ ਤੇ ਫਿਰ ਆਪਾਂ ਕਿਹਨੂੰ ਪੁੱਛਾਂ ਉਹ ਪੰਜਾਬੀ ਦੀ ਸਿੱਧੀ ਗੱਲ ਕਿਹੜੀ ਮਾਣੂ ਮਾਸੀ ਕਵਾਂਗੇ ਜਦੋਂ ਸਰਕਾਰੀ ਵਿੱਚੋਂ ਨਿਕਲ ਗਈ ਤੇ ਅਸੀਂ ਕਿੱਥੇ ਕਿੱਥੇ ਜਾ ਕੇ ਹੁਣ ਮਿਲਣਾ ਦਾ ਦੇਖੋ ਕੀ ਹਾਲ ਆ ਉੱਥੇ ਲਾਈਨਾਂ ਲੱਗਦੀਆਂ ਵਾ ਨੰਮੀਆਂ ਨੰਮੀਆਂ ਲਾਈਨਾਂ ਤੇ ਮੇਰੇ ਕਹਿੰਦਾ ਕਿਨੇ ਕਿਨੇ ਦਿਨ ਕਿਸਾਨ ਉੱਥੇ ਰਹਿੰਦੇ ਆ ਤੇ ਫਿਰ ਕਿਤੇ ਆਪਣਾ ਗੰਨਾ ਉੱਥੇ ਸੁੱਟ ਕੇ ਆਉਂਦੇ ਆ ਇਹੋ ਜਿਹਾ ਲੱਥਿਓ ਜਨਾਬ ਬਹੁਤ ਲੰਬੀਆਂ ਲਾਈਨਾਂ ਨੇ ਇਹ ਹਜੇ ਗੰਨਾ ਤੇ ਥੋੜੇ ਲੋਕ ਲਾਉਂਦੇ ਨੇ ਇਹ ਜਿਹੜੀ ਕੀ ਕਰੀਦਰ ਨੂੰ ਬਣਾਏ ਗਏ ਨੇ ਉਹ ਤੇ ਬਹੁਤ ਲੰਬੀਆਂ ਨਹਿਰਾਂ ਲੱਗ ਜਾਣੀਆਂ ਮਹੀਨਾ-ਮਹੀਨਾ ਵਾਰੀ ਨਹੀਂ ਆਉਣੀ ਲਾਉਣ ਦੀ ਵਾਰੀ ਨਹੀਂ ਆਉਣੀ ਫਿਰ ਉਸ ਤੋਂ ਬਾਅਦ ਜਿਹੜਾ ਇਹ ਪੇਮੈਂਟ ਹੈ ਪੇਮੈਂਟ ਜੋ ਮਿਲਣ ਵਾਲੇ ਹਾਲ ਕਰਦੇ ਆ ਉਹੀ ਕਿਸਾਨਾਂ ਦਾ ਹਾਲ ਹੋਣਾ ਜਦੋਂ ਮਰਜ਼ੀ ਆਏਗੀ ਦੇਣਗੇ ਅਜੇ ਤੱਕ 2-2 ਸਾਲ ਬਾਅਦ ਵੀ ਨਹੀਂ ਦਿੰਦੇ ਉਹ ਵੀ ਲੜਮਾਂ ਪੈਂਦਾ ਹੈ ਲੜ ਕੇ ਤੇ ਫਿਰ ਲੈਣੀ ਪੈਂਦੀ ਆ ਸਾਨੂੰ ਉਹੀ ਹਾਲ ਜਿਹੜਾ ਇੱਥੇ ਆਉਣਾ ਪਰ ਇਹਦਾ ਨੁਕਸਾਨ ਜਿਹੜਾ ਉਹ ਤੇ ਚਲੋ ਅਜੇ ਆਮ ਲੋਕਾਂ ਨੂੰ ਨੁਕਸਾਨ ਨਹੀਂ ਪੜੇਦਾ ਆਮ ਲੋਕਾਂ ਨੂੰ ਨੁਕਸਾਨ ਹੋਣਾ ਕਿਉਂਕਿ ਇੱਥੇ ਕਣਕ ਇੱਥੇ ਉਹ ਚੀਜ਼ ਜਾਣੀ ਹੈ ਕਿ ਜਿਹੜੀ ਆਮ ਗਰੀਬ ਲੋਕਾਂ ਦੇ ਬੰਦੇ ਨੂੰ ਜ਼ਰੂਰਤ ਆ ਮੈਂ ਦੇਖਣ ਡਿਆ ਇੱਕ ਦਿਨ ਕਿਹਨੇ ਵੀਡੀਓ ਪਾਈ ਸੀ ਇੱਕ ਬੱਚੀ ਛੋਟੀ ਸੀ ਪਾਣੀ ਦੇ ਵਿੱਚ ਪੀਂ ਕੇ ਰੋਟੀਆਂ ਖਾ ਰਹੀ ਸੀ ਇੰਨਾ ਢੋਖਾ ਆ ਤੇ ਮੈਨੂੰ ਲੱਗਦਾ ਜੇ ਇਹ ਹਾਲ ਹੋ ਗਿਆ ਨਾ ਤੇ ਉਹ ਰੋਟੀ ਪਾਣੀ ਚ ਪੇਂ ਨੋਂ ਨਹੀਂ ਲੱਪਣੀ ਹੁੰਦਾ